ਹਾਂਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ।
ਗੁਰਪ੍ਰੀਤ ਜੀ।
ਪੰਜਾਬ ਸਕੱਤਰ ਮੋਗਾ ਜੀ।
ਗੁਰਪ੍ਰੀਤ ਜੀ, ਦਿਓ ਜਾਣਕਾਰੀ, ਅੱਜ ਜਿਹੜਾ ਬੰਦ ਦਾ ਹੈਗਾ ਆਹਵਾਨ ਕੀਤਾ ਹੋਇਆ।
ਦੇਖੋ ਜੀ, ਜਿਹੜੀਆਂ ਸਾਡੀਆਂ ਮੰਗਾਂ ਉਹ ਲੰਮੇ ਸਮੇਂ ਤੋਂ ਲਟਕਦੀਆਂ ਆ ਰਹੀਆਂ, ਕਿਉਂਕਿ ਅਸੀਂ 2007-8 ਤੋਂ ਭਰਤੀ ਹੋਏ ਪਏ ਹਾਂ। ਉਦੋਂ ਤੋਂ ਹੀ ਹਰ ਇੱਕ ਸਰਕਾਰ ਦੇ ਲਾਰੇ ਸੁਣਦੇ ਆ ਰਹੇ ਹਾਂ ਕਿ ਸਾਨੂੰ ਹੁਣ ਪੱਕਾ ਕੀਤਾ ਜਾਊ ਜਾਂ ਕੱਲ੍ਹ ਪੱਕਾ ਕੀਤਾ ਜਾਊ। ਜਿਵੇਂ ਜਿਹੜੀਆਂ ਪਿਛਲੀਆਂ ਸਰਕਾਰਾਂ ਲੰਘ ਕੇ ਗਈਆਂ, ਉਹਨਾਂ ਨੇ ਲਾਰੇ ਲੱਪੇ ਲਾਏ। ਉਸ ਤੋਂ ਬਾਅਦ ਜਿਹੜੀ ਇਹ ਸਰਕਾਰ ਆਈ, ਇਹਦੇ ਤੇ ਬੜੀਆਂ ਆਸਾਂ ਉਮੀਦਾਂ ਨਾਲ ਇਹ ਸਰਕਾਰ ਲੈ ਕੇ ਆਈ ਸੀ, ਕਿਉਂਕਿ ਇਹਨੂੰ ਸਭ ਤੋਂ ਵੱਧ ਜਿਹੜੀ ਵੋਟ ਪਈ ਆ, ਉਹ ਮੁਲਾਜ਼ਮ ਤਬਕੇ ਦੀ ਵੋਟ ਪਈ ਸੀ, ਕਿਉਂਕਿ ਬੜੀਆਂ ਆਸਾਂ ਸੀ, ਕਿਉਂਕਿ ਬੜੇ ਚਿਰਾਂ ਦੇ ਲੋਕ ਕੱਚੇ ਰਹਿ ਰਹੇ ਸੀ। ਉਹਨਾਂ ਨੂੰ ਇਹਨਾਂ ਨੇ ਵਾਅਦੇ ਵੀ ਕੀਤੇ ਸੀ ਵੀ ਸਾਡੀ ਸਰਕਾਰ ਆ ਲੈਣ ਦਿਓ, ਜਿਹੜਾ ਅਸੀਂ ਹਰਾ ਪੈਨ ਲਿਆ, ਇਸ ਹਰੇ ਪੈਨ ਦੇ ਨਾਲ ਅਸੀਂ ਤੁਹਾਨੂੰ ਪੱਕੇ ਕਰਾਂਗੇ, ਤੁਹਾਡਾ ਰੁਜ਼ਗਾਰ ਤੁਹਾਨੂੰ ਪੱਕਾ ਦੇਵਾਂਗੇ। ਪਰ ਇਹ ਸਰਕਾਰ ਵੀ ਉਸੇ ਸਰਕਾਰ ਦੇ ਨਾਲ ਹੀ ਰਹੀ ਆ, ਇਹਨਾਂ ਨੇ ਵੀ ਅਜੇ ਤੱਕ ਕੋਈ ਮੁਲਾਜ਼ਮ ਪੱਕਾ ਨਹੀਂ ਕੀਤਾ। ਉਹਦੇ ਤੋਂ ਦੁਖੀ ਹੋ ਕੇ ਅਸੀਂ 6, 7, 8 ਦੀ ਹੜਤਾਲ ਕਰ ਰਹੇ ਹਾਂ। ਕੱਲ੍ਹ ਨੂੰ ਅਸੀਂ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਦੀ ਚੰਡੀਗੜ੍ਹ ਰਿਹਾਇਸ਼ ਹੈ, ਉੱਥੇ ਧਰਨਾ ਲਾਵਾਂਗੇ।
ਗੁਰਪ੍ਰੀਤ ਜੀ, ਦੇਖਣ ਚ ਆ ਰਿਹਾ ਤੁਸੀਂ ਠੰਡ ਦੇ ਵਿੱਚ ਭੁੰਜੇ ਬੈਠੇ ਹੋਏ ਹੋ ਤੇ ਕਿੱਦਾਂ ਦਾ ਲੋਕਾਂ ਦਾ ਹੁੰਗਾਰਾ ਮਿਲ ਰਿਹਾ ਤੇ ਮੁਲਾਜ਼ਮਾਂ ਵੱਲੋਂ ਕਿੰਨੀ ਕੁ ਸਪੋਰਟ ਮਿਲ ਰਹੀ ਹੈ?
ਦੇਖੋ ਜੀ, ਜਿਹੜੇ ਸਰਕਾਰ ਤੋਂ ਲੋਕ ਪਹਿਲਾਂ ਹੀ ਅੱਕੇ ਪਏ ਆ, ਕਿਉਂਕਿ ਜਿਹੜੇ ਸਾਡੇ ਕਿਸਾਨ ਆ, ਕਿਉਂਕਿ ਅਸੀਂ ਵੀ ਕਿਸਾਨਾਂ ਦੇ ਧੀ ਪੁੱਤ ਆ, ਕਿਉਂਕਿ ਕਿਸਾਨਾਂ ਨੂੰ 11 ਮਹੀਨੇ ਹੋ ਗਏ, ਦੇਖ ਲਓ ਜੀ, ਇੰਨੀ ਠੰਡ ਦੇ ਵਿੱਚ ਬੈਠਿਆਂ ਨੂੰ। ਇਹ ਸਰਕਾਰ ਜਾਂ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਕਿਸਾਨਾਂ ਦੀ ਨਹੀਂ ਕੋਈ ਗੱਲ ਸੁਣ ਰਹੀ। ਅਸੀਂ ਤਾਂ ਜੇ ਕੱਲ੍ਹ ਹੜਤਾਲ ਕੀਤੀ ਆ, ਸਾਨੂੰ ਕਿਸਾਨਾਂ ਵੱਲੋਂ ਵੀ ਸਹਿਯੋਗ ਮਿਲਿਆ, ਅਸੀਂ ਵੀ ਉਹਨਾਂ ਦੇ ਨਾਲ ਖੜ੍ਹੇ ਆ, ਕਿਉਂਕਿ ਜਿਹੜੀ ਆਮ ਪਬਲਿਕ ਆ, ਅਸੀਂ ਉਹਨਾਂ ਦੀਆਂ ਵੀ ਸਹੂਲਤਾਂ ਨਾਲ ਲੈ ਕੇ ਤੁਰ ਰਹੇ ਹਾਂ। ਕਿਉਂਕਿ ਆਮ ਹੀ ਤੁਸੀਂ ਦੇਖਿਆ ਹਰ ਇੱਕ ਅੱਡੇ ਤੇ ਜਾਂ ਕਿਤੇ ਦੇਖੋ, ਜਿਹੜੀ ਭੀੜ ਹੈ ਉਹ ਇਹ ਸਰਕਾਰਾਂ ਦੀ ਦੇਣ ਹੈ। ਕਿਉਂਕਿ ਅਸੀਂ ਮੰਗ ਕਰ ਰਹੇ ਹਾਂ ਵੀ ਜਿਹੜੇ ਆ ਇਸ ਅਦਾਰੇ ਦੇ ਵਿੱਚ 10,000 ਨਵੀਂ ਬੱਸ ਪਾਈ ਜਾਵੇ, ਜਿਹੜੀ ਆਮ ਜਨਤਾ ਨੂੰ ਇਹਦੀ ਸਹੂਲਤ ਮਿਲ ਸਕੇ। ਕਿਉਂਕਿ ਜਿਹੜੇ ਐਮਐਲਏ ਜਾਂ ਕੋਈ ਮੰਤਰੀ ਆ ਜਾਂ ਕੋਈ ਵੱਡੇ ਲੀਡਰ, ਇਹਨਾਂ ਕੋਲ ਤਾਂ ਆਪਦੀਆਂ ਗੱਡੀਆਂ, ਆਮ ਜਨਤਾ ਨੇ ਜਿਹੜੀ ਸਫ਼ਰ ਉਹ ਬੱਸਾਂ ਤੇ ਕਰਨਾ ਹੁੰਦਾ। ਉਸ ਦੀ ਮੰਗ ਅਸੀਂ ਮੁੱਖ ਰੱਖ ਕੇ ਰੱਖ ਰਹੇ ਹਾਂ, ਕਿਉਂਕਿ 10,000 ਬੱਸਾਂ ਪਵੇ, ਆਮ ਜਨਤਾ ਨੂੰ ਵੀ ਚੰਗੀ ਸਹੂਲਤ ਮਿਲੇ।
ਇਹ ਸੰਘਰਸ਼ ਤੁਹਾਡਾ 3 ਦਿਨ ਦਾ ਚੱਲੇਗਾ ਜਾਂ ਨਾ ਮੰਗਾਂ ਮੰਨਣ ਤੇ ਅੱਗੇ ਵੀ ਵੱਧ ਜਾ ਸਕਦਾ?
ਦੇਖੋ ਜੀ, ਜਿਹੜੀ ਸਾਡੀ ਕੱਲ੍ਹ ਨੂੰ ਅਸੀਂ ਸੀਐਮ ਦੀ ਕੋਠੀ ਦਾ ਘਿਰਾਓ ਕਰਨਾ, ਜੇਕਰ ਸਾਡਾ ਉੱਥੇ ਵੀ ਹੱਲ ਨਹੀਂ ਹੁੰਦਾ ਤਾਂ ਅਸੀਂ ਉੱਥੇ ਅਣਮਿੱਥੇ ਲਈ ਧਰਨਾ ਲਾਵਾਂਗੇ। ਜਿੰਨਾ ਚਿਰ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ ਜਾਂ ਕੋਈ ਸਾਡੀ ਮੰਗ ਨਹੀਂ ਪੂਰੀ ਹੁੰਦੀ, ਅਸੀਂ ਓਨਾ ਚਿਰ ਸੰਘਰਸ਼ ਕਰਾਂਗੇ।
ਹਾਂਜੀ ਵਾਹਿਗੁਰੂ ਜੀ, ਦਿਓ ਜਾਣਕਾਰੀ, ਅੱਜ ਜਿਹੜਾ ਬੰਦ ਦਾ ਹੈਗਾ, ਕਿੰਨੇ ਵਜੇ ਤੋਂ ਕਿੰਨੇ ਵਜੇ ਤੇ ਬੰਦ ਹੈ, ਕੀ ਹੁੰਗਾਰਾ ਮਿਲ ਰਿਹਾ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਪੰਜਾਬ ਰੋਡਵੇਜ਼ ਪਨਬੱਸ PRTC contract worker union Punjab ਦਾ ਸੀਨੀਅਰ ਮੀਤ ਪ੍ਰਧਾਨ ਆ ਜੀ। ਮੋਗੇ ਤੋਂ ਮੈਂ ਗੱਲ ਕਰਨ ਜਾ ਰਿਹਾ ਜੀ, ਜਿਹੜੀ 3 ਰੋਜ਼ਾ ਹੜਤਾਲ ਆ। ਸਭ ਤੋਂ ਪਹਿਲਾਂ ਮੈਂ ਆਮ ਪਬਲਿਕ ਨੂੰ ਦੱਸ ਦੇਣਾ ਚਾਹੁੰਦਾ ਔਰ ਸਰਕਾਰ ਨੂੰ ਵੀ, 40 ਦਿਨ ਦੇ ਲਗਭਗ ਹੋ ਗਏ ਨੇ ਇਹਦਾ ਜਿਹੜਾ ਨੋਟਿਸ ਪਹੁੰਚੇ ਨੂੰ ਇਸ ਹੜਤਾਲ ਦਾ। ਔਰ ਜਿਹੜੀ ਸਰਕਾਰ ਟੈਂਕੀਆਂ ਤੋਂ ਲਾਹ ਕੇ ਕਹਿੰਦੀ ਸੀ ਵੀ ਪਹਿਲ ਦੇ ਆਧਾਰ ਤੇ ਤੁਹਾਡਾ ਹੱਲ ਕਰਾਂਗੇ, 14 ਦਿਨ ਬੀਤਣ ਦੇ ਬਾਵਜੂਦ ਵੀ ਸਾਨੂੰ ਅਜੇ ਤੱਕ ਜਿਹੜੀ ਮੁੱਖ ਮੰਤਰੀ ਮਾਨਯੋਗ ਭਗਵੰਤ ਸਿੰਘ ਮਾਨ ਨੇ ਮੀਟਿੰਗ ਕਰਕੇ ਸਾਨੂੰ ਕੋਈ ਹੱਲ ਕੱਢਣ ਦੀ ਗੱਲ ਨਹੀਂ ਕੀਤੀ। ਔਰ ਨਾਲ ਹੀ ਇਹ ਵੀ ਦੱਸ ਦੇਵਾਂ ਕਿ ਪਹਿਲਾਂ ਜਿਹੜੀ ਮੀਟਿੰਗ ਹੋਈ ਸੀ ਮਾਨਯੋਗ ਮੁੱਖ ਮੰਤਰੀ ਪੰਜਾਬ ਨਾਲ, ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿ 1 ਮਹੀਨੇ ਦੇ ਅੰਦਰ ਅੰਦਰ ਤੁਹਾਡੀ ਜਿਹੜੀ, ਕਿਉਂਕਿ ਇਹ ਜਿਹੜਾ ਟਰਾਂਸਪੋਰਟ ਦਾ ਡਿਪਾਰਟਮੈਂਟ ਆ, ਇਹ ਇੱਕ ਵੱਖਰਾ ਡਿਪਾਰਟਮੈਂਟ ਆ, ਇਹ ਜਿਹਨੂੰ ਆਪਾਂ ਕਹਿ ਦਈਏ ਵੀ ਇਹ ਹਰ ਸਮੇਂ ਮੌਕੇ ਤੇ ਮੁਹੱਈਆ ਕਰਾਉਣਾ ਪੈਂਦਾ, ਭਾਵੇਂ ਜੰਗ ਦਾ ਹੋਵੇ, ਹੜ੍ਹ ਦਾ ਹੋਵੇ, ਕਰੋਨਾ ਹੋਵੇ ਜਾਂ ਇਹੋ ਜਿਹੀਆਂ ਐਮਰਜੈਂਸੀ ਹਾਲਾਤਾਂ ਤੇ ਡਿਊਟੀ ਕਰਦਾ। ਇਹਦਾ ਇੱਕ ਵੱਖਰੀ ਪਾਲਿਸੀ ਬਣਾ ਕਰਕੇ ਇਹਨੂੰ ਪਹਿਲ ਦੇ ਆਧਾਰ ਤੇ ਆ ਜਿਹੜਾ ਉਹ ਸਰਕਾਰੀ ਮਹਿਕਮੇ ਦੇ ਵਿੱਚ ਐਡਜਸਟ ਕਰ ਲਿਆ ਜਾਊਗਾ। ਉਹ ਪਾਲਿਸੀ ਹੈ ਜਿਹੜੀ, ਉਹਨੂੰ 1 ਮਹੀਨੇ ਦਾ ਸਮਾਂ ਦਿੱਤਾ ਤੇ ਅੱਜ ਉਹਨੂੰ 5 ਮਹੀਨੇ ਤੋਂ ਉੱਪਰ ਹੋ ਗਏ ਨੇ। ਔਰ ਜਿਹੜੀ ਉਹ ਪਾਲਿਸੀ ਸ਼ੁਰੂ ਕੀਤੀ ਸੀ ਸਾਬਕਾ ਡਾਇਰੈਕਟਰ ਸਟੇਟ ਟਰਾਂਸਪੋਰਟ, ਸਾਬਕਾ ਸੈਕਟਰੀ ਸਟੇਟ ਟਰਾਂਸਪੋਰਟ, ਉਹਨਾਂ ਨੇ ਮੀਟਿੰਗ ਕੀਤੀ। ਮੁੱਖ ਮੰਤਰੀ ਦੀ ਮੀਟਿੰਗ ਤੋਂ ਬਾਅਦ ਉਹਨਾਂ ਨੇ ਇਹ ਗੱਲ ਸਾਡੇ ਨਾਲ ਤੈਅ ਕਰ ਲਈ ਗੱਲ ਜਿਹੜੀ ਕਾਡਰ ਨੂੰ ਥੱਲੇ ਉਹਨਾਂ ਨੇ ਇਹ ਕਿਹਾ ਕਿ ਤੁਸੀਂ ਜਲਦੀ ਤੋਂ ਜਲਦੀ ਇਹਨਾਂ ਦਾ ਹੱਲ ਕੱਢੋ। ਔਰ ਉਹ ਸੈਕਟਰੀ ਨੇ ਤੇ ਡਾਇਰੈਕਟਰ ਨੇ ਹੱਲ ਕੱਢਣ ਦੀ ਬਹੁਤ ਵਧੀਆ ਕੋਸ਼ਿਸ਼ ਕੀਤੀ, ਪਾਲਿਸੀ ਦੀ ਆਰੰਭਤਾ ਕੀਤੀ, ਪਰੰਤੂ ਉਹ ਦੋਨੋਂ ਬਦਲ ਦਿੱਤੇ ਗਏ। ਉਦੋਂ ਬਦਲਣ ਦੇ ਬਾਵਜੂਦ ਜਿਹੜੇ ਸਾਡੇ ਮਹਿਕਮੇ ਦੇ ਸੰਬੰਧਿਤ ਅਧਿਕਾਰੀ ਨੇ, ਉਹ ਜਿਹੜੀ ਸਾਰੀ ਦੀ ਸਾਰੀ ਉਹ ਫਾਈਲ ਹੀ ਗੁੰਮ ਕਰ ਦਿੱਤੀ, ਫਾਈਲ ਨਵੀਂ ਚਲਾ ਦਿੱਤੀ। ਉਹਦੇ 'ਚ ਇਹ ਹੋ ਗਿਆ, ਡਾਊਨ ਕੇਡਰ ਪਾਲਿਸੀ ਆ, 58 ਸਾਲ ਤੱਕ ਤੁਹਾਨੂੰ ਕੱਢਿਆ ਨਹੀਂ ਜਾਊਗਾ, 18,000 ਤੇ 21,000 ਤੁਹਾਨੂੰ ਤਨਖਾਹ ਦਿੱਤੀ ਜਾਊਗੀ, 5% ਤੁਹਾਨੂੰ ਇੰਕਰੀਮੈਂਟ ਦਿੱਤਾ ਜਾਊਗਾ। ਉਹ ਤਾਂ ਅਸੀਂ ਪਹਿਲਾਂ ਲੈ ਰਹੇ ਹਾਂ, ਸਾਨੂੰ ਮਹਿਕਮੇ ਦੇ ਵਿੱਚ ਕੀਤਾ ਜਾਵੇ। ਪੰਜਾਬ ਰੋਡਵੇਜ ਦੇ ਵਿੱਚ ਸਾਡੇ ਤੇ ਜਿਹੜੇ ਸਰਵਿਸ ਰੂਲ ਆ, ਉਹ ਬਿਲਕੁਲ ਕੋਈ ਵੀ ਲਾਗੂ ਨਹੀਂ, ਪੰਜਾਬ ਸਿਵਲ ਸਰਵਿਸ ਰੂਲ ਲਾਗੂ ਕੀਤੇ ਜਾਣ। ਔਰ ਅੱਜ ਦੀ ਜਿਹੜੀ ਸਟ੍ਰਾਈਕ ਆ, ਇਹ 3 ਰੋਜ਼ਾ ਹੜਤਾਲ ਆ, ਅੱਜ, ਕੱਲ੍ਹ ਤੇ ਪਰਸੋਂ। ਕੱਲ੍ਹ ਪੰਜਾਬ ਦੇ ਮੁੱਖ ਮੰਤਰੀ ਦੇ ਘਰ ਦਾ ਘਿਰਾਓ ਕਰਨ ਜਾ ਰਹੇ ਨੇ। ਔਰ ਨਾਲ ਹੀ ਸਾਡੇ ਕੋਲ ਪਹਿਲਾਂ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰ ਚੁੱਕੇ ਹਾਂ, ਉਹਦੇ 'ਚ ਭਰਾਤਰੀ ਜਥੇਬੰਦੀਆਂ ਵੱਲੋਂ ਭਾਰਤੀ ਕਿਸਾਨ ਯੂਨੀਅਨ ਦੀ ਕਾਫੀ ਯੂਨੀਅਨ ਨੇ, ਤਮਾਮ ਸਾਰੀਆਂ ਹੀ ਨੇ, ਜਿਨ੍ਹਾਂ ਨੇ ਸਾਨੂੰ ਜਿਹੜਾ ਉਹ ਸਹਾਇਤਾ ਦੇ ਦਿੱਤੀ ਆ ਔਰ ਫੈਸਲਾ ਕਰ ਲਿਆ ਕਿ ਕੱਲ੍ਹ ਦੀ ਜਿਹੜੀ ਘਿਰਾਓ ਆ, ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਣਗੇ ਨਾਲ।